ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਹੋਈ ਬੱਸ ਸੜਕ ਦੁਰਘਟਨਾ ਦੇ ਵਿੱਚ ਕਿਤੇ ਨਾ ਕਿਤੇ ਇਹ ਸਵਾਲ ਜ਼ਰੂਰ ਖੜਾ ਹੋ ਗਿਆ ਹੈ ਕਿ ਆਖਿਰ ਸਰਕਾਰਾਂ ਜਾਂ ਸੰਬੰਧਿਤ ਵਿਭਾਗ, ਖਾਸ ਕਰ ਟਰਾਂਸਪੋਰਟ ਡਿਪਾਰਟਮੈਂਟ, ਐਜੂਕੇਸ਼ਨ ਡਿਪਾਰਟਮੈਂਟ ਆਪਣੀ ਜ਼ਿੰਮੇਵਾਰੀ ਫਿਕਸ ਕਿਉਂ ਨਹੀਂ ਕਰਦਾ ਹੈ? ਬਹੁਤ ਸਾਰੇ ਲੋਕਾਂ ਦੀ ਅੱਖਾਂ ਵੀ ਖੁੱਲੀਆਂ ਹੈ ਤੇ ਉਸ ਤੋਂ ਬਾਅਦ ਹੁਣ ਐਕਸ਼ਨ ਤੇ ਵੀ ਨਜ਼ਰ ਆ ਰਿਹਾ, ਜਿੱਥੇ ਕਿ ਪੰਜਾਬ ਵਿੱਚ ਵੀ ਪੰਜਾਬ ਸਰਕਾਰ ਨੇ ਹੁਣੇ ਆਦੇਸ਼ ਦੇ ਦਿੱਤੇ ਹੈ ਕਿ ਸਾਰੀ ਸਕੂਲ ਬੱਸਸ ਦੀ ਇੰਸਪੈਕਸ਼ਨ ਕਰਨੀ ਹੈ, ਚੈੱਕ ਕਰਨਾ ਹੈ ਕਿ ਜਿਹੜੇ ਅਸੀਂ ਨੀਤੀ ਦੇ ਤਹਿਤ ਜਿਹੜੀ ਸਕੂਲਸ ਨੂੰ ਕਿਹਾ ਗਿਆ ਸੀਗਾ ਕਿ ਬੱਸਸ ਨੂੰ ਸੇਫ ਰੱਖਿਆ ਜਾਵੇ, ਕਿ ਉਸ ਦੀ ਪਾਲਣਾ ਹੋ ਰਹੀ ਹੈ ਜਾਂ ਫਿਰ ਨਹੀਂ। ਲੇਕਿਨ ਇਸ ਬਾਬਤ ਜਿਹੜੀ ਹੈ ਇੱਕ ਲੀਗਲ ਨੋਟਿਸ ਵੀ ਭੇਜਿਆ ਗਿਆ ਸੀਗਾ ਪੰਜਾਬ ਦੇ ਮੁੱਖ ਸਕੱਤਰ ਅਤੇ ਜਿਹੜੇ ਸਟੇਟ ਟਰਾਂਸਪੋਰਟ ਡਾਇਰੈਕਟਰ ਸੈਕਟਰੀ ਹੈ ਉਹਨਾਂ ਨੂੰ ਵੀ। ਤੇ ਸਾਡੇ ਨਾਲ ਐਡਵੋਕੇਟ ਕੰਵਰ ਪਾਹੁਲ ਸਿੰਘ ਹੈ, ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਆਖਿਰ ਜਿਹੜਾ ਲੀਗਲ ਨੋਟਿਸ ਉਹਨਾਂ ਨੇ ਭੇਜਿਆ ਸੀਗਾ, ਜਿਸ ਨੂੰ ਉਹਨਾਂ ਨੇ ਅੱਜ ਪੰਜਾਬ ਹਿਊਮਨ ਰਾਈਟ ਕਮਿਸ਼ਨ ਨੂੰ ਵੀ ਦਿੱਤਾ ਹੈ, ਮੁੱਖ ਕੀ ਮੰਗਾਂ ਸੀਗੀਆਂ ਤੇ ਕੀ ਉਹਨਾਂ ਨੂੰ ਉਸ ਦਾ ਜਿਸ ਤਰੀਕੇ ਨਾਲ ਐਕਸ਼ਨ ਹੋਇਆ ਉਸ ਨੂੰ ਲੈ ਕੇ ਕੀ ਕਹਿਣਾ ਚਾਹੇਂਗੇ?
ਹਾਂਜੀ, ਇਹਦੇ ਵਿੱਚ ਦੇਖੋ ਜੀ ਕਿ ਇਹਦੇ ਵਿੱਚ ਮੇਰੀ ਮੁੱਖ ਮੰਗ ਤਾਂ ਇਹੋ ਹੀ ਹੈ ਕਿ ਜਿਹੜੀ ਸੇਫ ਸਕੂਲ ਸੇਫਟੀ ਵਾਹਨ ਸਕੀਮ ਹੈਗੀ ਪੰਜਾਬ ਗੌਰਮੈਂਟ ਆਫ ਪੰਜਾਬ ਦੀ 2013 ਦੀ, ਉਹਨੂੰ ਜਿਹੜਾ ਸਖਤੀ ਦੇ ਨਾਲ ਇੰਪਲੀਮੈਂਟ ਕੀਤਾ ਜਾਏ, ਕਿਉਂਕਿ ਉਹਦੇ ਵਿੱਚ ਜਿਹੜੀਆਂ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈਗੀਆਂ ਸੀਗੀਆਂ MC Mehta ਦੇ ਕੇਸ ਦੇ ਵਿੱਚ ਕਿ ਪ੍ਰੋਪਰਲੀ ਜਿਹੜਾ ਪਰਮਿਟ ਹੋਣਾ ਚਾਹੀਦਾ, ਇੰਸ਼ੋਰੈਂਸ ਜਿਹੜੀ ਪ੍ਰੋਪਰ ਹੋਣੀ ਚਾਹੀਦੀ, ਫਿਟਨੈਸ ਸਰਟੀਫਿਕੇਟ ਹੋਣਾ ਚਾਹੀਦਾ, 5 ਸਾਲ ਦਾ ਡਰਾਈਵਰ ਨੂੰ ਐਕਸਪੀਰੀਅੰਸ ਹੋਣਾ ਚਾਹੀਦਾ ਅਤੇ 5 ਸਾਲਾਂ ਦੇ ਵਿੱਚ ਡਰਾਈਵਰ ਦਾ ਕੋਈ ਤਿੰਨ ਤਿੰਨ ਚਲਾਨ ਨਹੀਂ ਹੋਏ ਹੋਣੇ ਚਾਹੀਦੇ ਅਤੇ 5 ਸਾਲਾਂ ਦੇ ਵਿੱਚ ਹੀ ਉਹਦੇ 'ਤੇ ਕੋਈ ਪਰਚਾ ਨਹੀਂ ਹੋਇਆ ਹੋਣਾ ਚਾਹੀਦਾ ਨੈਗਲੀਜੈਂਟ ਮੋਟਰ ਵਹੀਕਲ ਦਾ ਨਾਲ ਰਿਲੇਟਿਡ। ਉਹਨੂੰ ਪ੍ਰੋਪਰ ਯੂਨੀਫਾਰਮ ਉਹ ਹੋਣੀ ਚਾਹੀਦੀ ਹੈ driver the, with name plate, with ਉਹਦਾ ਡਰਾਈਵਿੰਗ ਲਾਇਸੈਂਸ ਨੰਬਰ। ਇਹ ਸਕੂਲ ਅਥਾਰਟੀਜ਼ ਨੂੰ ਵੀ ਹਦਾਇਤ ਦਿੱਤੀ ਗਈ ਹੈ ਸਕੀਮ ਦੇ ਅੰਦਰ ਕਿ ਜਿਹੜੀਆਂ ਦੇਖਣਗੇ ਕਿ ਇਹ ਸਕੀਮ ਜਿਹੜੀ ਪ੍ਰੋਪਰਲੀ ਇੰਪਲੀਮੈਂਟ ਹੋ ਰਹੀ ਹੈ, ਡਰਾਈਵਰ ਨੇ ਕੋਈ ਅਲਕੋਹਲ, ਗੁਟਕਾ ਜਾਂ ਪਾਨ ਮਸਾਲਾ ਉਹਦਾ ਨਾ ਉਹਨੇ ਕੋਈ ਸੇਵਨ ਤਾਂ ਨਹੀਂ ਕਰਦਾ ਜਾਂ ਕੁਛ ਉਹਦੇ ਕ੍ਰੈਡੈਂਸ਼ੀਅਲਸ ਕਿੱਦਾਂ ਦੇ ਨੇ। ਅਤੇ ਇਹ ਸਾਰੀ ਤੱਥਾਂ ਨੂੰ ਰੱਖ ਕੇ, ਮੱਦੇਨਜ਼ਰ ਰੱਖ ਕੇ ਮੈਂ ਅੱਜ ਪੰਜਾਬ ਇੱਕ ਲੀਗਲ ਨੋਟਿਸ ਭੇਜਿਆ ਸੀ ਸੈਕਟਰੀ ਟਰਾਂਸਪੋਰਟ ਡਿਪਾਰਟਮੈਂਟ, ਇੱਕ ਜਿਹੜੇ ਚੀਫ ਸੈਕਟਰੀ ਗੌਰਮੈਂਟ ਆਫ ਪੰਜਾਬ ਅਤੇ ਇੱਕ ਜਿਹੜਾ ਹੈਗਾ ਮੈਂ ਪੰਜਾਬ ਹਿਊਮਨ ਰਾਈਟਸ ਜਿਹੜੇ ਕਮਿਸ਼ਨ ਉਹਨਾਂ ਨੂੰ ਮੈਂ ਕਾਪੀ ਦਿੱਤੀ ਸੀ।
ਕਿਵੇਂ ਦੇਖਦੇ ਹੋ, ਇੱਕ ਮਾਪੇ ਜਿਹੜਾ ਹੈ ਇੰਨੀ ਫੀਸ ਵੀ ਭਰਦੇ ਹੈ, ਹੈ ਨਾ, ਸਕੂਲ ਬੱਸਸ ਦੀ, ਲੇਕਿਨ ਜਿਹੜੀ ਪਾਲਿਸੀ ਹੈ ਕੀ ਇਸ ਬਾਬਤ ਤੁਹਾਨੂੰ ਲੱਗਦਾ ਕਿ ਜਾਣੂ ਨਹੀਂ ਹੈ ਲੋਕ ਇਸ ਬਾਰੇ?
ਦੇਖੋ ਜੀ, ਅਵੇਅਰਨੈਸ ਦੀ ਥੋੜ੍ਹੀ ਜਿਹੀ ਲੈਕ ਤੇ ਕਰਦੀ ਹੈ, ਕਿਉਂਕਿ ਸੇਫ ਮੈਂ ਬੀਇੰਗ ਐਨ ਐਡਵੋਕੇਟ ਮੈਨੂੰ ਪਤਾ ਕਿ ਇਹੋ ਜਿਹੀ ਕੋਈ ਪਾਲਿਸੀ ਹੈਗੀ ਹੈ, ਪਰ ਬੀਇੰਗ ਅ ਲੇਮੈਨ, ਕੋਈ ਹਾਊਸ ਵਾਈਫ ਹੈ ਜਾਂ ਕੋਈ ਹਾਊਸ ਲੇਡੀ ਹੈ ਜਾਂ ਕੁਛ ਹੈ ਜਿਹੜੇ ਘਰ 'ਚ ਕੰਮ ਕਰਦੇ, ਉਹਨਾਂ ਨੂੰ ਕਿੱਥੋਂ ਪਤਾ ਹੋਣਾ ਕਿ ਇਹ ਇਹੋ ਜਿਹੀ ਵੀ ਕੋਈ ਪਾਲਿਸੀ ਐਗਜ਼ਿਸਟ ਕਰਦੀ ਹੈ। ਅਤੇ ਇਹ ਸਾਡਾ ਹੀ being officer of the court, being an advocate, ਮੈਂ ਜ਼ਰੂਰੀ ਸਮਝਿਆ ਕਿ ਇਹ ਜਿਹੜੀ ਸਕੀਮ ਹੈ ਇਹ ਸਾਰੀ ਜਿਹੜੀ ਹੈ ਸਾਡੇ ਪੰਜਾਬ ਦੇ ਬੰਦਿਆਂ ਨੂੰ ਪਤਾ ਲੱਗੇ, ਜਾਣੂ ਹੋਣ, ਤਾਂ ਕਿ ਸਾਰੇ ਆਪਣੇ ਬੱਚਿਆਂ ਨੂੰ ਸੇਫ ਰੱਖ ਸਕਣ ਅੱਗੇ ਤੋਂ।
ਹੁਣ ਆਦੇਸ਼ ਜਾਰੀ ਕੀਤੇ ਹੈ ਪੰਜਾਬ ਸਰਕਾਰ ਨੇ ਸਾਰੇ ਡੀਸੀਆਂ ਨੂੰ, ਕਿਵੇਂ ਦੇਖਦੇ ਹੋ ਇਸ ਚੀਜ਼?
ਮੈਂ ਤੇ ਦੇਖਦਾ ਜੀ ਕਿ ਬੜਾ ਕੁਇਕ ਰਿਸਪੌਂਸ ਆਇਆ। ਮੈਂ ਸਵੇਰੇ ਹੀ 7 ਜਾਂ 8 ਵਜੇ ਹੀ ਮੈਂ ਈਮੇਲ ਪਾਈ ਹੈ ਉਹਨਾਂ ਨੂੰ ਤੇ ਮੈਂ 10 ਵਜੇ ਹਿਊਮਨ ਰਾਈਟਸ ਕਮਿਸ਼ਨ ਉੱਤੇ ਦਾਖਲ ਕਰਵਾਈ ਹੈ ਤੇ ਮੈਨੂੰ ਪਤਾ ਚੱਲ ਰਿਹਾ ਕਿ ਵਿਦਇਨ 12 ਆਵਰਸ ਜਿਹੜਾ ਪੰਜਾਬ ਸਰਕਾਰ ਨੇ ਵੀ ਹੁਕਮ ਜਾਰੀ ਕਰ ਦਿੱਤੇ ਨੇ ਕਿ ਇਹ ਸੇਫ ਜਿਹੜੇ ਵਾਹਨ ਸਕੀਮ ਜਿਹੜੀ ਹੈ ਇੰਪਲੀਮੈਂਟ ਹੋਣੀ ਚਾਹੀਦੀ ਹੈ ਤੇ ਸਖਤੀ ਦੇ ਨਾਲ ਹੋਣੀ ਚਾਹੀਦੀ ਹੈ। ਤੇ ਨਾਲ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਆ, ਉਹਨਾਂ ਨੇ ਵੀ ਇਹਦਾ ਸੰਗਿਆਨ ਲਿਆ ਤੇ ਡੀਸੀ ਤੇ ਸਾਰੇ ਐਸਐਸਪੀ ਕਮਿਸ਼ਨਰਸ ਨੂੰ ਉਹਨਾਂ ਨੇ ਇਹ ਆਰਡਰ ਪਾਸ ਕੀਤੇ ਨੇ ਕਿ 20 ਦਿਨਾਂ ਦੇ ਅੰਦਰ ਅੰਦਰ ਇਹ ਸਾਰੀ ਜਿਹੜੀ ਹੈ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ ਤੇ ਰਿਪੋਰਟ ਜਿਹੜੀ ਹੈ ਪੇਸ਼ ਹੋਣੀ ਚਾਹੀਦੀ ਹੈ।
ਸਰ, ਕੀ ਆਪਣੇ ਕੋਲ ਕੋਈ ਡੇਟਾ ਹੈਗਾ ਕਿ ਕਿੰਨੇ ਕੀ ਅਜਿਹੀ ਬੱਸਿਸ ਹੋਣੀ ਹੈ ਜਾਂ ਕੋਈ ਅਜਿਹਾ ਸਕੂਲਸ ਨੇ ਆਪਣਾ ਕੋਈ ਡੇਟਾ ਇਕੱਠਾ ਕੀਤਾ ਹੋਣਾ, ਕੋਈ ਅਜਿਹੀ ਜਾਣਕਾਰੀ ਹੈ ਤੁਹਾਨੂੰ?
ਦੇਖੋ, ਜਾਣਕਾਰੀ ਤਾਂ ਸਾਡੇ ਸਾਹਮਣੇ ਹੀ ਹੈ। ਮੈਂ ਜਿਹੜਾ ਸਕੂਲਸ ਅਸੀਂ ਦੇਖਦੇ ਹੀ ਹਾਂ, ਹੁਣ ਮੇਰੀ ਵੀ ਸਾਡੇ ਹੀ ਦੇਖਦੇ ਹਾਂ, ਸਾਡੇ ਰਿਸ਼ਤੇਦਾਰਾਂ 'ਚ ਵੀ ਬੱਚੇ ਸਾਰੇ ਜਾਂਦੇ ਨੇ। ਕੋਈ ਵੀ ਚੰਗਾ ਸਕੂਲ ਆ, ਉਹਦੇ ਕੋਲ 10 ਜਾਂ 12 ਬੱਸਿਸ ਤਾਂ ਹੁੰਦੀਆਂ ਹੀ ਹੈ ਐਟਲੀਸਟ। ਤੇ ਮੈਂ ਨਹੀਂ ਸਮਝਦਾ ਕਿ ਕੋਈ ਨਵੀਂ ਬੱਸ ਵੀ ਕੋਈ ਖਰੀਦਦਾ ਹੋਏਗਾ, ਜੋ ਪੁਰਾਣੀਆਂ ਚੱਲ ਰਹੀਆਂ ਉਹੀ ਚੱਲ ਰਹੀਆਂ ਨੇ, ਉਹਨਾਂ ਨੂੰ ਹੀ ਰੀਨਿਊ ਕਰਾਉਂਦੇ ਨੇ। ਤੇ ਇਸ ਕਰਕੇ ਬਹੁਤ ਜ਼ਰੂਰੀ ਹੋ ਗਿਆ ਕਿ ਸਾਡੇ ਬੱਚਿਆਂ ਦੀ ਸੇਫਟੀ ਵਾਸਤੇ, ਕਿਉਂਕਿ ਇਹੋ ਜਿਹਾ ਇੰਸੀਡੈਂਟ ਜਿਹੜਾ ਹਰਿਆਣੇ 'ਚ ਹੋਇਆ, ਉਹ ਦੋ ਤਰੀਕਿਆਂ, ਦੋ ਵਜ੍ਹਾ ਕਾਰਨ ਹੋਇਆ। ਇੱਕ ਤਾਂ ਇੰਟੌਕਸੀਕੇਸ਼ਨ, ਉਹ ਸ਼ਰਾਬ ਪੀਤੀ ਹੋਈ ਸੀ ਬੰਦੇ ਨੇ, ਦੂਸਰੀ ਹੈ ਹਾਈ ਸਪੀਡ। ਤੇ ਇਹ ਜਿਹੜੇ ਸਕੀਮ ਦੇ ਵਿੱਚ ਉਹਨਾਂ ਨੇ ਸਪੀਡ ਨੂੰ ਲੈ ਕੇ ਵੀ ਕਿਹਾ ਹੋਇਆ ਕਿ 50 ਕਿਲੋਮੀਟਰ ਪਰ ਆਰ ਦੀ ਸਪੀਡ ਤੋਂ ਵੱਧ ਕੋਈ ਵੀ ਡਰਾਈਵਰ ਜਿਹੜਾ ਹੈ ਬੱਸ ਨੂੰ ਨਹੀਂ ਚਲਾਏਗਾ। ਤੇ ਇਹ ਸਾਰੀਆਂ ਚੀਜ਼ਾਂ, ਇਹੋ ਜਿਹੇ ਵਾਰਦਾਤਾਂ ਨਾ ਹੋਣ, ਇਹੋ ਜਿਹੇ ਕੰਮ ਨਾ ਹੋਣ, ਤੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਸਟ੍ਰਿਕਟ ਐਕਸ਼ਨ ਇਹਨੂੰ ਇੰਪਲੀਮੈਂਟ ਹੋਣਾ ਚਾਹੀਦਾ।
ਸੈਟੀਸਫਾਈ ਹੋ ਪੰਜਾਬ ਸਰਕਾਰ ਦੀ ਜਿਹੜੇ ਫੈਸਲਾ ਅੱਜ ਲਿੱਤਾ ਹੈ ਤੇ ਜਿਹੜੀ ਕਾਰਵਾਈ ਹੋ ਕੀਤੀ ਜਾਏਗੀ, ਅੱਗੇ ਕੋਈ ਕੰਟੀਨਿਊ ਨਹੀਂ ਕਰੋਗੇ?
ਹਾਂਜੀ, ਜੇ ਸਕੀਮ ਇੰਪਲੀਮੈਂਟ ਹੁੰਦੀ ਹੈ ਤੇ ਸਾਡੇ ਬੱਚੇ ਸੁਰੱਖਿਅਤ ਹੁੰਦੇ ਨੇ, ਤੇ ਮੈਨੂੰ ਕਾਰਵਾਈ ਕਰਕੇ ਕੀ ਮਿਲਣਾ ਜੀ ਉਹਦੇ 'ਚ? ਮੈਂ ਤੇ ਠੀਕ ਹੈ, ਮੈਂ ਸੈਟਿਸਫਾਈਡ ਹਾਂ। ਮੈਂ ਤੇ ਇਹੀ ਗੱਲੋਂ ਬੜਾ ਸੈਟਿਸਫਾਈਡ ਹਾਂ ਕਿ ਸਾਡੇ ਮਾਨਯੋਗ ਹਿਊਮਨ ਰਾਈਟਸ ਕਮਿਸ਼ਨ ਨੇ ਇੱਕ ਦਿਨ ਦੇ ਅੰਦਰ ਅੰਦਰ ਹੀ ਸਾਰਾ ਜਿਹੜਾ ਡਾਇਰੈਕਸ਼ਨਸ ਪਾਸ ਕਰ ਦਿੱਤੀਆਂ, ਆਰਡਰਸ ਪਾਸ ਕਰ ਦਿੱਤੇ ਨੇ। I am very much pleased to that commission.
ਤੇ ਬਿਲਕੁਲ ਪੰਜਾਬ ਸਰਕਾਰ ਨੇ ਆਦੇਸ਼ ਦੇ ਦਿੱਤੇ ਹੈ ਕਿ ਸਾਰੇ ਡੀਸੀਜ਼ ਜਿਹੜੇ ਹੈ ਇਹ ਸੁਨਿਸ਼ਚਿਤ ਕਰਨ ਕਿ ਹਰ ਇੱਕ ਸਕੂਲ ਦੀ ਬੱਸ ਦੀ ਜਿਹੜੀ ਹੈ ਇੰਸਪੈਕਸ਼ਨ ਕੀਤੀ ਜਾਵੇ, ਕੰਟਰੈਕਟਰ ਕੌਣ ਹੈ, ਫਿਟਨੈਸ ਸਰਟੀਫਿਕੇਟ ਹੈ ਬੱਸ ਦਾ, ਡਰਾਈਵਰ ਵੈਰੀਫਿਕੇਸ਼ਨ, ਸੀਸੀਟੀਵੀ ਲੱਗੇ ਹੈ, ਕਿ ਉਸ ਦੇ ਵਿੱਚ ਅਟੈਂਡੈਂਟ ਹੈ, ਮੇਲ ਫੀਮੇਲ ਦੋਨੋਂ ਅਟੈਂਡੈਂਟ ਹੈ ਜਾਂ ਫਿਰ ਨਹੀਂ। ਅਤੇ ਸਕੀਮ ਦੇ ਤਹਿਤ ਹਾਲਾਂਕਿ ਜੇ ਅਸੀਂ ਇਸ ਨੂੰ ਕੰਪੇਅਰ ਕਰੀਏ ਹਰਿਆਣਾ ਦੀ ਸਕੀਮ ਦੇ ਨਾਲ, ਸੁਰੱਖਿਅਤ ਵਾਹਨ ਪਾਲਿਸੀ ਦੇ ਨਾਲ, ਤੇ ਉਸ ਦੇ ਵਿੱਚ ਇਹ ਵੀ ਮੈਂਸ਼ਨ ਕਰਨਾ ਜ਼ਰੂਰੀ ਹੈ ਕਿ ਸਕੂਲ ਦੇ ਅੰਦਰ ਜਾਂ ਬਾਹਰ ਜਿਹੜਾ ਐਡਵਰਟਾਈਜ਼ ਕਰਨਾ ਇਸ ਨੂੰ ਬੇਹੱਦ ਜ਼ਰੂਰੀ ਹੈ ਕਿ ਅਜਿਹੀ ਕੋਈ ਸਕੀਮ ਹੈ ਜਿਸ ਬਾਰੇ ਲੋਕੀ ਤੇ ਮਾਤਾ ਪਿਤਾ ਵੀ ਜਿਹੜੇ ਉਹ ਜਾਗਰੂਕ ਹੋ ਸਕਣ। ਕੈਮਰਾ ਪਰਸਨ ਜਤਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.